ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਹਨਾ।
ਹਾਂਜੀ।
ਦੋਸਤੋ, ਅੱਜ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਕਿ ਦੇਖੋ, ਆਪਾਂ ਲੋਕ ਸਾਰੇ ਨਾ ਇੱਕ ਦੌੜ ਲੱਗੀ ਹੋਈ ਆਪਣੀ ਇੱਕ ਦੂਜੇ ਤੋਂ ਮੋਹਰੇ ਨਿਕਲਣ ਦੀ, ਲਾਲਚ ਵੱਧਦਾ ਜਾ ਰਿਹਾ ਔਰ ਬਗੈਰ ਕਿਸਮਤ ਤੋਂ ਕੁਝ ਮਿਲਦਾ ਨਹੀਂਗਾ।
ਹਾਂਜੀ।
ਤੇ ਚਲੋ ਤੁਸੀਂ ਮਿਹਨਤ ਜਿਹੜੀ ਕਰਨੀ ਉਹ ਤਾਂ ਬੰਦਾ ਕਰਦਾ ਹੀ ਆ, ਪਰ ਜੇ ਆਪਣੇ ਕੋ ਹਿਸਾਬ ਨਾਲ ਵੀ ਜੇ ਕੁਝ ਹੈਗਾ, ਜੇ ਮਨ ਦੀ ਸੰਤੁਸ਼ਟੀ ਹੈਗੀ ਆ, ਤੇ ਸਮਝ ਲਓ ਫਿਰ ਸਾਰਾ ਕੁਝ ਹੀ ਆ ਗਿਆ।
ਹੂੰ। ਹਾਂਜੀ।
ਜਿਹਨੂੰ ਮਨ ਦੀ ਸੰਤੁਸ਼ਟੀ ਮਿਲ ਗਈ ਨਾ, ਉਹਦੇ ਕੋਲ ਸਾਰਾ ਕੁਝ ਹੀ ਆ।
ਬਿਲਕੁਲ। ਸਹੀ ਗੱਲ ਹੈ।
ਤੇ ਕਈ ਵਾਰੀ ਬੰਦਾ ਸਾਰੀ ਜ਼ਿੰਦਗੀ ਦੌੜਦਾ ਹੀ ਥੱਕ ਜਾਂਦਾ ਤੇ ਉਹਨੂੰ ਮਨ ਦੀ ਸੰਤੁਸ਼ਟੀ ਨਹੀਂ ਮਿਲਦੀ, ਉਹ ਦੁਨੀਆ ਤੋਂ ਉੱਦਾਂ ਹੀ ਚਲੇ ਜਾਂਦਾ।
ਨਹੀਂ ਮਿਲਦੀ। ਹੂੰ, ਸਹੀ ਗੱਲ ਹੈ।
ਇਸ ਲਈ ਮਨ ਦੀ ਸੰਤੁਸ਼ਟੀ ਜ਼ਰੂਰੀ ਆ। ਦੌੜ ਲਾਉਣੀ ਤੇ ਚੰਗੇ ਪਾਸੇ ਨੂੰ ਲਾਓ, ਮੰਦਰ ਜਾਓ, ਗੁਰਦੁਆਰੇ ਜਾਓ, ਪਰ ਕਿਸੇ ਨੂੰ ਪਿੱਛੇ ਛੱਡਣ ਦੀ ਲਾਲਸਾ ਨਾ ਮਨ 'ਚ ਲਿਆਓ ਕਿ ਮੈਂ ਇਹਨੂੰ ਪਿੱਛੇ ਛੱਡ ਕੇ ਅੱਗੇ ਲੰਘ ਜਾਵਾਂ, ਇੱਦਾਂ ਨਹੀਂ ਲੰਘ ਹੋਣਾ ਹੈਗਾ।
ਹਾਂਜੀ। ਹੂੰ।
ਬਸ ਆਪਣਾ ਕੰਮ ਕਰੋ, ਠੀਕ ਹੈ, ਜੋ ਰੱਬ ਨੇ ਦਿੱਤਾ ਉਹਨੂੰ ਉਹਦੇ 'ਚ ਸ਼ੁਕਰ ਕਰੋ, ਹੈ ਨਾ।
ਹੂੰ। ਉਹਦੇ 'ਚ ਸੰਤੁਸ਼ਟ ਹੋਣਾ ਚਾਹੀਦਾ।
ਅਤੇ ਜਿਹੜੀ ਜਿਹੜੀ ਦੌੜ ਹੈ ਨਾ, ਇਹ ਨਹੀਂ ਖਤਮ ਹੁੰਦੀ ਹੈਗੀ, ਹੈ ਨਾ।
ਸਹੀ ਗੱਲ ਹੈ।
ਅਤੇ ਚਲੋ ਅੱਜ ਇਹ 'ਤੇ ਆਪਾਂ ਇੱਕ ਛੋਟੀ ਗੱਲ ਕਰਦੇ ਹਾਂ, ਛੋਟੀ ਸਟੋਰੀ ਸੁਣਾਉਂਦੇ ਤੁਹਾਨੂੰ, ਹੈ ਨਾ। ਇੱਕ ਸਾਧੂ ਸ ਮਹਾਤਮਾ ਸੀਗੇ ਪਿੰਡ ਦੇ ਵਿੱਚ, ਅਤੇ ਉਹਨਾਂ ਕੋਲ ਛੋਟੀ ਜਿਹੀ ਕੁਟੀਆ ਸੀਗੀ।
ਹਾਂਜੀ। ਹੂੰ ਹੂੰ। ਅੱਛਾ ਅੱਛਾ।
ਉੱਥੇ ਲੋਕ ਆਉਂਦੇ ਸੀਗੇ, ਉਹਨਾਂ ਕੋਲ ਬਹਿੰਦੇ ਸੀਗੇ, ਉਹਨਾਂ ਦੀਆਂ ਗੱਲਾਂ ਬਾਤਾਂ ਚੰਗੀਆਂ ਜੋ ਸੁਣਦੇ ਹੁੰਦੇ ਸੀਗੇ ਨਾ, ਹੈ ਨਾ।
ਹੂੰ। ਹਾਂਜੀ ਹਾਂਜੀ। ਹੂੰ।
ਅਤੇ ਉਹ ਸਾਧੂ ਸੰਤ ਨੂੰ ਲੱਗਾ ਜਗ੍ਹਾ ਮੇਰੇ ਲਈ ਬਹੁਤ ਥੋੜ੍ਹੀ ਆ ਅਤੇ ਲੋਕ ਮੇਰੇ ਕੋਲ ਹੁਣ ਆਉਣ ਲੱਗ ਪਏ ਜ਼ਿਆਦਾ, ਹੈ ਨਾ।
ਹਾਂਜੀ, ਹਾਂ।
ਮੈਨੂੰ ਜ਼ਿਆਦਾ ਜਗ੍ਹਾ ਮਿਲ ਜਾਵੇ ਅਤੇ ਮੈਂ ਹੋਰ ਵੱਡਾ ਬਣਾ ਲਵਾਂ ਇੱਥੇ ਆਪਣਾ ਜਿਹੜਾ ਡੇਰਾ, ਅਤੇ ਵਧੀਆ ਲੱਗੂਗਾ, ਹੈ ਨਾ।
ਹੂੰ। ਹਾਂਜੀ। ਅੱਛਾ ਅੱਛਾ।
ਅਤੇ ਉਹ ਇੱਦਾਂ ਹੀ ਉਹ ਉੱਥੇ ਉਹਦੇ ਕੋਲ ਇੱਕ ਸੇਵਾਦਾਰ ਆਇਆ, ਉਹਨੂੰ ਪੁੱਛਦਾ ਯਾਰ ਵੀ ਆਪਾਂ ਨਾ ਇਹ ਕੋਈ ਸੇਵਾ ਕਰਨ ਵਾਲੀ ਇਹ ਬੰਦਾ ਲੱਭੋ ਜਿਹੜਾ ਆਪਾਂ ਨੂੰ ਕੁਛ ਦੇ ਸਕੇ ਅਤੇ ਆਪਾਂ ਇਹ ਕੁਟੀਆ ਨੂੰ ਵੱਡੀ ਕਰੀਏ, ਇਹ ਜਗ੍ਹਾ ਨੂੰ ਵੱਡੀ ਕਰੀਏ।
ਹੂੰ। ਅੱਛਾ। ਹੂੰ।
ਅਤੇ ਉਹ ਕਹਿੰਦਾ ਠੀਕ ਹੈ ਜੀ। ਉਹ ਦੂਸਰੇ ਦਿਨ ਆਉਂਦਾ, ਉਹ ਕਹਿੰਦਾ ਜੀ ਆਪਣੇ ਇੱਥੇ ਲਾਗੇ ਇੱਕ, ਹੈ ਨਾ, ਇੱਕ ਹੈਗਾ ਬਹੁਤ ਵੱਡਾ ਰਾਜਾ ਆ, ਧਨਾਢ ਆ, ਬਹੁਤ ਬਹੁਤ ਕੁਛ ਆ, ਉਹ ਲੋਕਾਂ ਦੀ ਬਹੁਤ ਸੇਵਾ ਕਰਦਾ, ਜੋ ਲੋਕੀ ਮੰਗਣ ਉਹਨਾਂ ਨੂੰ ਦੇ ਦਿੰਦਾ ਹੈ, ਅਤੇ ਤੁਸੀਂ ਉਹਨਾਂ ਨਾਲ ਗੱਲ ਕਰੋ ਜਾ ਕੇ।
ਹੂੰ। ਹੂੰ ਹੂੰ। ਹਾਂਜੀ ਹਾਂਜੀ। ਅੱਛਾ ਅੱਛਾ। ਹੂੰ ਹੂੰ ਹੂੰ।
ਉਹ ਕਹਿੰਦਾ ਠੀਕ ਹੈ। ਅਤੇ ਉਹ ਦੂਸਰੇ ਦਿਨ ਨਾ ਸ਼ਾਮ ਨੂੰ ਉੱਥੇ ਚਲੇ ਗਿਆ ਰਾਜੇ ਦੇ ਦਰਬਾਰ 'ਚ, ਅਤੇ ਉਹ ਉਹਨੂੰ ਰਾਜੇ ਨੂੰ ਫਰਿਆਦ ਕੀਤੀ ਵੀ ਮੇਰੇ ਲਈ ਜਾਂ ਮੇਰੇ ਲਈ ਜਗ੍ਹਾ ਲਈ ਪੈਸੇ ਦਿਓ ਜਾਂ ਮੈਨੂੰ ਜਗ੍ਹਾ ਦੇ ਦਿਓ ਜਿੱਥੇ ਮੈਂ ਵੱਡੀ ਸਾਰੀ ਕੁਟੀਆ ਬਣਾਵਾਂ, ਲੋਕ ਬਹੁਤ ਆਉਂਦੇ ਆ ਨਾ, ਬਹੁਤ ਸ਼ਰਧਾਲੂ ਆਉਣ ਲੱਗ ਪਏ।
ਹੂੰ। ਅੱਛਾ। ਹਾਂਜੀ ਹਾਂਜੀ, ਹਾਂ। ਹੂੰ, ਹਾਂਜੀ। ਹੂੰ।
ਫਿਰ ਰਾਜਾ ਕਹਿੰਦਾ ਠੀਕ ਆ, ਦੇ ਦਿੰਦੇ ਤੈਨੂੰ ਜਗ੍ਹਾ, ਹੈ ਨਾ।
ਹੂੰ।
ਕਹਿੰਦਾ ਵੀ ਸੂਰਜ ਛਿਪਣ ਨੂੰ ਅੱਧਾ ਘੰਟਾ ਰਹਿ ਗਿਆ ਹੈ, ਹੈ ਨਾ, ਅਤੇ ਤੂੰ ਇੱਦਾਂ ਕਰ, ਤੁਰ ਲਾ, ਜਿੱਥੇ ਤੇ ਤੂੰ ਜਾਊਂਗਾ ਅੱਧੇ ਘੰਟੇ 'ਚ ਜਿੱਥੋਂ ਤੂੰ ਮੇਰੇ 'ਤੇ ਪਹੁੰਚ ਜਾਊਗਾ, ਜਿੰਨਾ ਤੂੰ ਤੁਰਿਆ ਹੋਊਗਾ ਆ ਜਾਊਗਾ ਮੁੜ ਕੇ, ਉਹ ਜਗ੍ਹਾ ਤੈਨੂੰ ਦੇ ਦੇਂਗੇ ਉਹਨੇ।
ਅੱਛਾ। ਅੱਛਾ। ਹੂੰ। ਅੱਛਾ ਅੱਛਾ।
ਉਹ ਕਹਿੰਦਾ ਠੀਕ ਹੈ, ਤੇ ਗੱਲ ਬਣ ਗਈ।
ਹੂੰ।
ਉਹ ਪਹਿਲਾਂ ਹੌਲੀ ਹੌਲੀ ਤੁਰਦਾ ਆ, ਫਿਰ ਉਹਦੇ ਮਨ 'ਚ ਲਾਲਚ ਆਉਂਦਾ ਵੀ ਜਿੱਦਾਂ ਮੈਂ ਤੁਰਿਆ ਗਿਆ ਤੇ ਜਗ੍ਹਾ ਤੇ ਘੱਟ ਹੋ ਜਾਣੀ ਆ।
ਹਾਂਜੀ।
ਉਹ ਦੌੜਨ ਲੱਗ ਪਿਆ।
ਅੱਛਾ ਅੱਛਾ।
ਉਹ ਜਿਉਂ ਦੌੜਦਾ ਜਿਉਂ ਦੌੜਦਾ, ਫਿਰ ਉੱਧਰੋਂ ਵੀ ਉਹਨੇ ਜਲਦੀ ਮੁੜ ਕੇ ਆਉਣ ਦਾ, ਸੂਰਜ ਛਿਪਣ ਵਾਲਾ ਹੁੰਦਾ ਹੁਣ, ਹੋਰ ਤੇਜ਼ ਆ ਜਾਂਦਾ ਦੌੜ ਕੇ।
ਵਾਪਸ ਆਉਣਾ ਹੁੰਦਾ। ਹਾਂ।
ਜਦੋਂ ਤਾਈਂ ਉਹ ਰਾਜੇ ਦੇ ਵਾਪਸ ਆਣ ਕੇ ਦਰਬਾਰ ਤਾਈਂ ਪਹੁੰਚ ਜਾਂਦਾ ਨਾ, ਤੇ ਉਹ ਇੰਨਾ ਹੰਭ ਜਾਂਦਾ, ਉਹਦੇ ਨਾਲ ਸਾਹ ਤਾਂ ਸਾਹ ਨਹੀਂ ਰਲਦਾ, ਤੇ ਉਹ ਰਾਜੇ ਦੇ ਚਰਨਾਂ 'ਚ ਡਿੱਗ ਪੈਂਦਾ।
ਹਾਂ। ਹੂੰ। ਅੱਛਾ ਅੱਛਾ।
ਤੇ ਡਿੱਗ ਕੀ ਪੈਂਦਾ, ਉਹ ਖਤਮ ਹੋ ਜਾਂਦਾ, ਉਹਦੀ ਮੌਤ ਹੋ ਜਾਂਦੀ ਹੈ, ਹਨਾ।
ਅੱਛਾ। ਹਾਂ।
ਇਹ ਇਹ ਕਹਾਣੀ ਆਪਾਂ ਨੂੰ ਇਹ ਦੱਸਦੀ ਆ ਕਿ ਉਹ ਦੌੜ ਜਿਹੜੀ ਆ, ਉਹਦੀ ਦੌੜ ਹੀ ਉਹਨੂੰ ਲੈ ਕੇ ਬਹਿ ਗਈ।
ਹਾਂ, ਉਹਨੇ ਲਾਲਚ ਕਰ ਲਿਆ ਨਾ।
ਉਹ ਉਹਨੇ ਲਾਲਚ ਕਰ ਲਿਆ, ਉਹਦੀ ਦੌੜ ਨੇ ਉਹਦੀ ਜਾਨ ਲੈ ਲਈ, ਹਨਾ।
ਹਾਂ। ਸਹੀ ਗੱਲ ਆ।
ਤੇ ਜੇ ਉਹ ਕਿਤੇ ਆਰਾਮ ਨਾਲ ਤੁਰਿਆ ਜਾਂਦਾ, ਲਾਲਚ ਨਾ ਕਰਦਾ, ਤੇ ਉਹਨੂੰ ਉਹ ਜਗ੍ਹਾ ਮਿਲ ਹੀ ਜਾਣੀ ਸੀ, ਥੋੜ੍ਹੀ ਘੱਟ ਮਿਲ ਜਾਂਦੀ।
ਹੂੰ। ਤੁਰਿਆ ਜਾਂਦਾ ਤਾਂ ਉਹਨੂੰ ਮਿਲ ਹੀ ਜਾਣੀ ਸੀ। ਹਾਂ, ਮਿਲ ਹੀ ਜਾਣੀ ਸੀ, ਹਾਂ। ਹਾਂਜੀ, ਹਾਂ।
ਤੇ ਆਪਾਂ ਵੀ ਜਿਹੜੇ ਲੱਗੇ ਹੋਏ ਨਾ, ਆਪਾਂ ਵੀ ਦੌੜ 'ਚ ਲੱਗੇ ਹੋਏ ਆ, ਇੱਕ ਦੂਜੇ ਤੋਂ ਮੂਹਰੇ ਨਿਕਲਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਹੀ ਗੱਲ ਹੈ।
ਤੇ ਇਹ ਦੌੜ 'ਚ ਬੰਦੇ ਦੀ ਜ਼ਿੰਦਗੀ ਖਤਮ ਹੋ ਜਾਂਦੀ ਆ, ਔਰ ਜੇ ਉਹ ਸਹੀ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਜੀ ਵੀ ਨਹੀਂ ਸਕਦਾ, ਸਹੀ ਤਰ੍ਹਾਂ ਆਪਣੀ ਜ਼ਿੰਦਗੀ ਦਾ ਇਕੱਠਾ ਹੀ ਕਰਦਾ ਰਹਿੰਦਾ।
ਖਤਮ ਹੋ ਜਾਂਦੀ ਹੈ। ਜੀ ਵੀ ਨਹੀਂ ਸਕਦਾ। ਔਰ ਇਕੱਠਾ ਹੀ ਕਰਦਾ ਰਹਿੰਦਾ ਚੀਜ਼ਾਂ, ਸਭ ਇਕੱਠਾ ਹੀ ਕਰਦਾ ਰਹਿੰਦਾ ਔਰ ਚਲੇ ਜਾਂਦਾ ਦੁਨੀਆ ਤੋਂ। ਫਿਰ ਕਿਸੇ ਕੰਮ ਵੀ ਨਹੀਂ ਆਉਂਦੀਆਂ ਉਹ ਚੀਜ਼ਾਂ ਜਿਹੜੀਆਂ ਉਹ ਬਣਾ ਕੇ ਜਾਂਦਾ, ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਬੱਚਿਆਂ ਦੀ ਤਾਂ ਅਗਾਂਹ ਆਪਣੀ ਮਰਜ਼ੀ ਆ, ਉਹਨਾਂ ਨੇ ਰੱਖਣੀਆਂ ਕਿ ਨਹੀਂ ਰੱਖਣੀਆਂ, ਪਰ ਤੁਸੀਂ ਆਪਣੇ ਲਈ ਤਾਂ ਜਿੰਨੀ ਕੁ ਜ਼ਿੰਦਗੀ ਹੈਗੀ ਸੋਹਣੇ ਤਰੀਕੇ ਨਾਲ ਜੀ ਲਓ।
ਸਹੀ ਗੱਲ ਆ, ਬਿਲਕੁਲ। ਰੱਬ ਨੇ ਦੇਖੋ, ਪਰਮਾਤਮਾ ਜਿਹੜਾ ਆਪਾਂ ਨੂੰ ਦਿੰਦਾ ਨਾ, ਉਹਦਾ ਨਾਂ ਲੈਣ ਲਈ ਤਾਂ ਆਪਣੇ ਕੋਲ ਟਾਈਮ ਨਹੀਂ। ਆਪਾਂ ਲੱਗੇ ਹੋਏ ਆ ਦੌੜ, ਪੈਸਾ ਪੈਸਾ ਦੌੜ, ਇਹਦੇ ਕੋਲ ਜ਼ਿਆਦੇ ਆ, ਮੈਂ ਹੋਰ ਕਮਾਵਾਂ।
ਹਾਂਜੀ।
ਤੇ ਇਹ ਦੌੜ ਦੇ ਚੱਕਰ ਲੱਗੇ ਆ, ਤੇ ਜਿਹੜਾ ਆਪਾਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨਾ ਭੁੱਲ ਗਏ ਆ।
ਸਹੀ ਗੱਲ ਹੈ। ਸਹੀ ਗੱਲ ਹੈ।
ਆਪਾਂ ਇਹ ਉਹ ਜਿੰਨੀ ਆਪਾਂ ਦੌੜ ਵਧਾਈ ਜਾਂਦੇ, ਉਨੀਆਂ ਟੈਨਸ਼ਨਾਂ ਵਧੀ ਜਾਂਦੀਆਂ, ਫਿਰ ਕੋਈ ਗੋਲੀਆਂ ਖਾਂਦਾ, ਕੋਈ ਕੁਛ ਕਰਦਾ।
ਬਿਲਕੁਲ।
ਇਸ ਲਈ ਹੈ ਨਾ, ਇਹ ਦੌੜ ਨੂੰ ਜ਼ਿਆਦਾ ਨਾ ਵਧਾਓ, ਜ਼ਿਆਦਾ ਨਾ ਦੌੜੋ।
ਹੂੰ। ਹੂੰ।
ਉਹਦਾ ਸ਼ੁਕਰ ਕਰੋ, ਜਿੰਨਾ ਵੀ ਉਹਨੇ ਦਿੱਤਾ ਆ ਉਹਦੇ 'ਚ ਉਹਦਾ ਸ਼ੁਕਰ ਕਰੋ।
ਹਾਂਜੀ।
ਤੇ ਜੇ ਸੈਟਿਸਫਾਈ ਹੋ ਗਈ ਤਾਂ ਆਨੰਦ ਹੀ ਆਨੰਦ ਆ, ਤੇ ਜਿਹਨੂੰ ਨਹੀਂ, ਉਹਨੂੰ ਸਾਰੀ ਜ਼ਿੰਦਗੀ ਨਹੀਂ ਸੈਟਿਸਫਾਈ ਹੁੰਦੀ, ਹੈ ਨਾ।
ਬਿਲਕੁਲ। ਨਹੀਂ ਹੁੰਦੀ, ਨਹੀਂ ਹੁੰਦੀ।
ਤੇ ਫਿਰ ਉਹ ਦੁਨੀਆ 'ਤੇ ਇੱਦਾਂ ਹੀ ਦੌੜਦਾ ਹੀ ਚਲੇ ਜਾਂਦਾ ਆ, ਨਾ ਰੱਬ ਦਾ ਨਾਂ ਲੈ ਹੁੰਦਾ, ਨਾ ਆਪਣੀ ਫੈਮਿਲੀ ਦੇ ਨਾਲ ਬਹਿ ਹੁੰਦਾ, ਨਾ ਕੋਈ ਚੰਗੇ ਪਲ ਗੁਜ਼ਾਰ ਹੁੰਦੇ ਆ, ਨਾ ਕਿਤੇ ਉਹ ਇੰਜੋਏ ਕਰ ਸਕਦਾ।
ਸਹੀ ਗੱਲ ਹੈ। ਸਹੀ ਗੱਲ ਹੈ।
ਤੇ ਇਸ ਲਈ ਹੈ ਨਾ, ਇਸ ਦੌੜ ਦੇ ਵਿੱਚ ਸ਼ਾਮਲ ਨਾ ਹੋਵੋ।
ਵੈਸੇ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਜ਼ਰੂਰੀ ਤਾਂ ਹੈਗੀ ਤੰਦਰੁਸਤੀ। ਜੇ ਤੁਸੀਂ ਤੰਦਰੁਸਤ ਆ ਤਾਂ ਤੁਹਾਡੇ ਕੋਲ ਸਭ ਕੁਛ ਹੀ ਹੈਗਾ ਆ।
ਬਿਲਕੁਲ, ਤੰਦਰੁਸਤੀ
ਔਰ ਜੇ ਤੁਹਾਡੇ ਕੋਲ ਪੈਸਾ ਆ ਔਰ ਤੰਦਰੁਸਤੀ ਨਹੀਂ ਹੈਗੀ, ਤੁਹਾਡਾ ਸਰੀਰਕ ਤੌਰ 'ਤੇ ਤੁਸੀਂ ਠੀਕ ਨਹੀਂ, ਤਾਂ ਤੁਹਾਡੇ ਪੈਸੇ ਨੇ ਵੀ ਤੁਹਾਡੇ ਕੰਮ ਨਹੀਂ ਆਉਣਾ।
ਕੰਮ ਨਹੀਂ ਆਉਣਾ, ਬਿਲਕੁਲ।
ਇਸ ਹਾਂਜੀ।
ਰੱਬ ਦਾ ਨਾਂ ਲਓ, ਮੰਦਰ ਜਾਓ, ਗੁਰਦੁਆਰੇ ਜਾਓ, ਉਹਨੂੰ ਟਾਈਮ ਦਿਓ, ਉਹਦਾ ਸ਼ੁਕਰ ਕਰੋ ਜੋ ਉਹਨੇ ਤੁਹਾਨੂੰ ਦਿੱਤਾ, ਉਹਦੇ ਉਹ ਉਹਦੇ 'ਚ ਹੀ ਖੁਸ਼ ਹੋਵੋ ਤੇ ਉਹਦਾ ਸ਼ੁਕਰ ਕਰੋ ਕਿ ਇਹ ਵੀ ਸਾਨੂੰ ਬਹੁਤ ਦਿੱਤਾ ਹੈ।
ਹਾਂਜੀ, ਬਿਲਕੁਲ। ਉਹਦੇ 'ਚ ਹੀ ਖੁਸ਼ ਹੋ। ਬਹੁਤ ਚੀਜ਼ਾਂ, ਬੇਹਿਸਾਬ ਕੱਪੜੇ, ਬੇਹਿਸਾਬ ਭਾਂਡੇ, ਪਰ ਆਪਾਂ ਨੂੰ ਫੇਰ ਵੀ ਨਹੀਂ ਰੱਜ ਆਉਂਦਾ। ਫੇਰ ਜਦੋਂ ਜਾਂਦੇ ਹਾਂ ਆਪਾਂ ਬਾਜ਼ਾਰ ਜਾਂ ਕਿਤੇ ਜਾਂਦੇ ਹਾਂ, ਆਪਾਂ ਕਹਿੰਦੇ ਹੋਰ ਲੈ ਆਈਏ, ਹੋਰ ਲੈ ਆਈਏ, ਹੋਰ ਲੈ ਆਈਏ। ਹਜੇ ਪਹਿਲਾ ਸਮਾਨ ਕਦੀ ਆਪਾਂ ਵਰਤਿਆ ਵੀ ਨਹੀਂ ਹੁੰਦਾ, ਕਈ ਚੀਜ਼ਾਂ ਪਈਆਂ ਹੀ ਰਹਿ ਜਾਂਦੀਆਂ।
ਹੂੰ ਬਿਲਕੁਲ। ਜੇ ਗੁਆਂਢੀ ਗੱਡੀ ਲੈ ਕੇ ਆਉਂਦਾ ਤੇ ਬੰਦਾ ਕਹਿੰਦਾ ਨਹੀਂ, ਮੇਰੇ ਤੋਂ ਵੱਡੀ ਗੱਡੀ ਲਿਆ ਕੇ ਦਿਖਾਊਂ ਉਹਨੂੰ, ਹੈ ਨਾ।
ਹਾਂ, ਇਹ ਤਾਂ ਹੈ।
ਮੈਨੂੰ ਨਹੀਂ ਸਮਝ ਆਉਂਦੀ ਕਿਉਂ ਇਸ ਚੱਕਰ 'ਚ ਪਿਆ। ਆਪ ਭਾਵੇਂ ਕਰਜ਼ੇ ਥੱਲੇ ਆ ਆ ਜਾਣਾ, ਦੁਖੀ ਹੋ ਕੇ ਉਹ ਕੰਮ ਕਰਨਾ, ਪਰ ਕੋਈ ਫਾਇਦਾ ਨਹੀਂ।
ਹੂੰ। ਜੇ ਕਿਸੇ ਨੇ ਫੋਨ ਲੈ ਲਿਆ ਤਾਂ ਮੈਂ ਵਧੀਆ ਲੈ ਕੇ ਆਊਂ ਇੱਥੋਂ, ਇਹ ਛੋਟਾ ਫੋਨ ਨਹੀਂ ਚਾਹੀਦਾ, ਦਿਖਾਵੇ ਲਈ ਚਾਹੀਦਾ।
ਹੂੰ ਹਾਂ, ਦਿਖਾਵੇ ਦੀ ਦੁਨੀਆ ਰਹਿ ਗਈ, ਦਿਖਾਵੇ ਦੀ ਦਿਖਾਵੇ ਦੀ ਰਹਿ ਗਈ ਹੈ ਦੁਨੀਆ, ਅੰਦਰ ਕੁਛ ਨਹੀਂ ਹੈਗਾ, ਸਭ ਖੋਖਲੇ ਆ।
ਸਹੀ ਗੱਲ ਹੈ।
ਇਸ ਲਈ ਤੁਸੀਂ ਆਨੰਦ ਕਰੋ ਆਪਣੀ ਲਾਈਫ 'ਚ, ਜੋ ਹੈਗਾ ਉਹਨੂੰ ਇੰਜੋਏ ਕਰੋ ਤੇ ਉਹਦਾ ਸ਼ੁਕਰ ਕਰੋ, ਹੈ ਨਾ।
ਬਿਲਕੁਲ ਸਹੀ ਗੱਲ ਹੈ।
ਤੇ ਦੌੜ ਭੱਜ ਬਾਹਲੀ ਨਾ ਕਰੋ ਪੈਸੇ ਦੇ ਮਗਰ, ਜੋ ਮਿਲ ਰਿਹਾ ਆ ਉਹਦੇ 'ਚ ਹੀ ਆਨੰਦ ਕਰੋ, ਹੈ ਨਾ।
ਹਾਂਜੀ, ਹਾਂ। ਹੂੰ। ਸਹੀ ਗੱਲ ਹੈ।
ਤੇ ਚਲੋ ਠੀਕ ਆ ਜੀ, ਫਿਰ ਆਪਾਂ ਮਿਲਦੇ ਹਾਂ ਅਗਲੀ ਵਾਰੀ ਫੇਰ ਕੋਈ ਚੰਗੀ ਗੱਲਬਾਤ ਲੈ ਕੇ। ਤੇ ਹੁਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।